Let's go. Yo. I'm like an addict, do I gotta have it. I ain't even playing, got a really bad.
ਇਹ ਪਿੰਡੇ ਹਨਾ ਅਜੀਬ ਅਜੀਬ ਜਿਹੇ ਇੱਧਰਲੀ ਸਾਈਡ ਨੂੰ ਤਾਂ।
ਹੋਰ ਯਾਰ, ਪਤਾ ਹੀ ਨਹੀਂ ਲੱਗਦਾ ਰਸਤਾ ਕਿੱਧਰ ਨੂੰ ਹੈ। ਉਹੀ ਨਾ ਕਿਤੇ ਪਹੀ ਪੂਹੀ ਚ ਬਾੜਦੀ ਦੇਖ ਲਈ।
ਨਹੀਂ ਨਹੀਂ ਨਹੀਂ, ਪਤਾ ਮੈਨੂੰ ਰਸਤੇ ਦਾ, ਹੱਦ ਹੋ ਗਈ।
ਲੋਕੇਸ਼ਨ ਲਾਵਾਂ ਮੈਪ? ਬਸ ਠੀਕ ਹੈ, ਨੀਂਦ ਨੂੰਦ ਆਂਦੀ ਹੋਈ ਦੱਸ ਦੀ।
ਨਹੀਂ ਨਹੀਂ, ਇੰਨੀ ਛੇਤੀ ਤਾਂ ਨਹੀਂ।
ਕਿਤੇ ਥੱਕਿਆ ਵਾ ਗੱਡੀ ਉਹ ਚਲਾਈ ਜਾਵੇਂ।
ਦੋ ਤਿੰਨ ਵਾਰੀ ਆਇਆ ਮੈਂ ਇੱਧਰ ਨੂੰ, ਤਾਂ ਯਾਦ ਆ ਮੈਨੂੰ ਪਿੰਡਾਂ ਦੇ ਰਸਤੇ।
ਨਾ, ਨੀਂਦ ਦੀ ਗੱਲ ਕਰਦਾ ਮੈਂ ਯਾਰ, ਰਸਤਾ ਤਾਂ ਕੋਈ ਨਾ।
ਉਹ ਪਿੰਡ ਦਾ ਨਾਮ ਦੇਖ, ਚਮਲਿੰਗਾਪੁਰ।
ਉਹ ਤੁਹਾਡੀ ਦੀ।
ਚਮਲਿੰਗਾ। ਲੋਕਾਂ ਨੇ ਰੱਖੇ ਵੇ ਕਿਹੋ ਜਿਹੇ ਹਿਸਾਬ ਨਾਲ। ਹੁਣ ਰੱਖਿਆ ਵਾ ਵਕੀਲਪੁਰ, ਦੇਖਿਆ ਮੈਂ ਇੱਕ ਵਕੀਲਪੁਰ, ਉਹਦੇ ਪਿੱਛੇ ਦੇਖਿਆ ਡਾਕਟਰਪੁਰ, ਹੁਣ ਅੱਗੇ ਆ ਜਾਊਗਾ ਮਾਸਟਰਪੁਰ।
ਉਹ ਬਾਈ, ਨੀਂਦ ਨੂੰਦ ਤਾਂ ਨਹੀਂ ਆਂਦੀ?
ਉਹ ਨਹੀਂ ਆਉਂਦੀ।
ਓਏ ਐਂ ਕਰ, ਗੱਡੀ ਰੋਕ, ਮੈਨੂੰ ਚਲਾਉਣ ਦੇ ਯਾਰ।
ਹਾਂ, ਤੈਂ ਚਲਾਉਣੀ?
ਹੋਰ ਭੀੜ ਭੂੜ ਨਹੀਂ ਹੈਗੀ ਉਰੇ, ਚਲਾਣੀ ਸਿੱਖ ਲੂੰਗਾ ਨਾਲੇ।
ਆਹੋ, ਆਹ ਤਾਂ ਹੈ।
ਹਾਂ, ਰੋਕ। ਸੀਟ ਦੇਖਣੇ ਅੱਗੇ ਕਿੰਨੀ ਆ। ਬੱਲਾ ਬੱਲਾ।
ਆਥਣੇ ਪਹਾੜਾਂ ਵਾਲਾ ਲਾਉਣ ਲੈਂਦੇ ਆ।
ਕਿੱਧਰ ਨੂੰ ਚੱਲੀਏ ਫਿਰ? ਰਸਤਾ ਦੱਸ ਮੈਨੂੰ ਹੁਣ ਕਿੱਥੇ ਨੂੰ ਹੈ।
ਸੱਜੇ ਨੂੰ ਹੋ ਜਾ, ਸੱਜੇ ਨੂੰ ਹੋ ਜਾ, ਸੱਜੇ ਨੂੰ।
ਹੂੰ। ਸੱਜਾ ਕਿਹੜਾ? ਇੱਧਰਲਾ?
ਸੱਜਾ ਆ ਹੁੰਦਾ, ਆ ਹੁੰਦਾ ਸਾਲਿਆ, ਆ ਹੁੰਦਾ ਸੱਜਾ। ਓਏ,
ਉਹ ਬੜਾ ਗੇੜ ਤਾਂ।
ਪਤਾ ਹੀ ਦਾ ਮੈਨੂੰ, ਪਤਾ ਹੀ ਦਾ।
ਚੱਲ ਕੋਈ ਨਾ।
ਹੁਣ ਗੇਅਰ ਕਿਹੜਾ ਪਾ ਰਿਹਾ?
ਕਿਹੜਾ ਪੈ ਗਿਆ?
ਪੰਜਵੇਂ ਗੇਅਰ 'ਚ ਕੌਣ ਚੱਕਦਾ ਹੁੰਦਾ ਘੜੁੱਚੂ? ਪਹਿਲਾ ਗੇਅਰ ਪਾ। ਹਾਂ,
ਅੱਛਾ, ਉਹ ਯਾਰ ਪਤਾ ਨਹੀਂ ਲੱਗਦਾ।
ਹਾਰਨ ਹੂਰਨ ਮਾਰ ਲੈ। ਐ ਤਾਂ ਤੈਨੂੰ ਆਉਂਦੀ ਆ ਗੱਡੀ ਚਲਾਉਣੀ ਯਾਰ।
ਉਹ ਹਾਂ ਹਾਂ ਬਾਈ, ਉਹ ਟ੍ਰੈਫਿਕ 'ਚ ਨਹੀਂ ਚੱਲਦੀ ਯਾਰ, ਤੈਨੂੰ ਪਤਾ ਹੀ ਆ।
ਜਦੋਂ ਤੋਰਦੇ ਆ ਗੱਡੀ, ਜਦ ਸਿੱਖ ਲੈ ਗੱਡੀ ਨੂੰ ਚਲਾਉਣਾ।
ਹਾਂ ਹਾਂ, ਗੇਅਰ ਗੂਰ ਛੱਡਣਾ ਸਿੱਖ ਗਿਆ ਬੰਦਾ, ਆਪੇ ਸਿੱਖ ਜਾਂਦਾ।
ਆਹੋ, ਆ ਤਾਂ ਹੈ।
ਉਹ ਲੋਕ ਕਿਵੇਂ ਬੈਠੇ ਆ ਅੱਧੀ ਰਾਤ ਨੂੰ?
ਐਂ ਆ, ਇਹ ਦੂਜੇ ਆ ਚਮਲਿੰਗੇਪੁਰ ਵਾਲੇ।
ਉਹ ਹਾਂ,
ਆਹੋ, ਤੇ ਗੱਡੀ ਨਾ ਦਬੀ ਦਬੀ ਜੀ ਲੱਗਦੀ ਮੈਨੂੰ ਇੱਧਰ ਤੇ, ਹਨਾ?
ਮੈਨੂੰ ਤਾਂ ਆਪ ਯਾਰ। ਹਾਂ, ਉਹ ਗੇਅਰ ਗੂਰ।
ਲੈ ਵੀ ਮਿੱਤਰਾ, ਕੰਮ ਹੋ ਗਿਆ ਲੱਗਦਾ। ਲੈ ਆ ਦੇ,
ਉਹ ਕਿਆ ਹੋ ਗਿਆ ਬਾਈ?
ਪੈਂਚਰ ਹੋ ਗਿਆ।
ਉਹ ਯਾਰ ਬੱਟੇ ਦਾ ਦੇਖ ਲੈ ਕਿੰਨੇ ਐ।
ਉਹ ਪਿੱਛੇ ਜਿਹੇ ਦੇ ਨਾ ਕਿੱਲ ਘੁਸ ਗਈ ਟਾਇਰ 'ਚ ਮੈਨੂੰ ਲੱਗਦਾ।
ਉਹ ਯਾਰ ਹੁਣ ਕਿਆ ਕਰੀਏ?
ਅੱਧੀ ਰਾਤ ਨੂੰ ਹੁਣ ਕੰਮ ਕਿਹੜਾ ਕਰੂਗਾ?
ਉਹ ਬਾਈ, ਪਿੰਡ ਕਿਹੜਾ ਯਾਰ ਇਹ?
ਇਹ ਨਹੀਂ ਪੈਂਚਰ ਹੁਣ ਹੋਣਾ ਤਾਂ ਆ ਲੈ, ਪੈਂਚਰਾਂ ਦੀ ਦੁਕਾਨ ਵੀ ਬੰਦ ਪਈ ਆ ਉਹਦੇ।
ਉਹ ਪਿੰਡ ਕਿਹੜਾ? ਉਹ ਪਿੰਡ ਦਾ ਦੱਸ ਦੇ।
ਪਿੰਡ ਚਵਲਪੁਰ, ਚਵਲਪੁਰ ਹੈ।
ਚਲੋ ਫਿਰ।
ਹਾਂ।
ਯਾਰ ਇੱਥੇ ਤਾਂ ਮੇਰਾ ਮੱਲਾ ਦੀ ਆੜੀ ਰਹਿੰਦਾ।
ਕਿਹੜਾ ਰਹਿੰਦਾ?
ਓਏ ਉਹੀ ਸੁੱਖਾ।
ਫੋਨ ਕਰ, ਫੋਨ ਕਰ ਛੇਤੀ ਕਰ।
ਓ ਯਾਰ ਨੰਬਰ ਤਾਂ ਹੈ ਨਹੀਂ, ਇੰਸਟਾ ਪਾ ਲੱਭਣਾ ਪੈਣਾ ਹੁਣ।
ਦੇਖ ਯਾਰ, ਪੰਪ ਰੱਖਿਆ ਵਿੱਚ ਗੱਡੀ ਦੇ? ਤੈਨੂੰ ਕਿਹਾ ਤਾਂ ਨਾ ਬਈ ਪੰਪ ਰੱਖ ਗੱਡੀ ਦੇ ਵਿੱਚ, ਚੱਲਣ ਦੇ ਪਹਿਲਾਂ ਸਾਲੇ ਪੰਪ ਪੁੰਪ ਰੱਖ ਲਿਆ ਕਰੋ।
ਚਲ ਮੈਂ ਲੱਭਦਾ ਯਾਰ ਨੰਬਰ।
ਇਹਨੇ ਵੀ ਹੁਣ ਪੈਂਚਰ ਹੋਣਾ ਤਾਂ ਯਾਰ।
ਉਹ ਲੈ ਪਿਆ, ਨੰਬਰ ਵੀ ਪਿਆ।
ਹੈਗਾ ਹੈਗਾ, ਫੋਨ ਕਰ।
ਹਾਂ ਹਾਂ,
ਪੰਪ ਮੰਗਾ ਨਾਲੇ।
ਪੰਪ ਨਹੀਂ ਆ ਹੁਣ ਤਾਂ, ਕੁਛ ਹੋਰ ਹੀਲਾ ਕਰਨਾ ਪੈਣਾ। ਹੈਲੋ, ਹੋ ਬਾਈ ਪਛਾਣਿਆ? ਉਹ ਬਾਈ ਮੈਂ ਹੈਪੀ ਬੋਲਦਾ। ਹਾਂ ਹਾਂ, ਉਹ ਯਾਰ ਆਪਣੀ ਨਾ ਗੱਡੀ ਪੈਂਚਰ ਹੋ ਗਈ, ਕਿੱਲ ਕੁੱਲ ਘੁਸ ਗਈ ਏ ਮੈਨੂੰ ਲੱਗਦੀ। ਆਪਣਾ ਘਰ ਕਿੱਥੇ ਕੁ ਨੂੰ ਹੈ? ਗੁਰਦੁਆਰੇ ਕੋਲ? ਕਿਹੜਾ ਡਾਕਟਰ ਦਾ ਘਰ? ਚੱਲ ਮੈਂ ਆ ਗਿਆ ਫਿਰ।
ਮੈਂ ਚਲਾਉਣਾ ਯਾਰ ਹੁਣ, ਡਹਿ ਕੇ ਡੁੱਗੇ ਤੇ ਬਚਾ ਕੇ ਲੈ ਕੇ ਜਾਣੀ ਪੈਣੀ।
ਉਹ ਹਾਂ ਹਾਂ ਬਈ, ਐਂ ਕਰੀ ਹੌਲੀ ਚੱਲੀ ਯਾਰ, ਕਿੱਲ ਕਿਤੇ ਅੰਦਰੇ ਅੰਦਰੇ ਨਾ ਜਾਈ ਜਾਵੇ।
ਦੱਸ ਯਾਰ, ਅੱਧੀ ਰਾਤ ਨੂੰ ਵੀ ਇਹੀ ਕੁਛ ਹੋਣਾ ਤਾ।
ਹੋਰ ਕਿਆ।
ਉਹ ਚੱਲ ਵਧੀਆ ਕਰਿਆ ਯਾਰ, ਤੁਸੀਂ ਲੰਘਦੇ ਵੜਦੇ ਗੇੜਾ ਮਾਰ ਲਿਆ।
ਹੋਰ ਯਾਰ, ਆ ਤੁਹਾਡੀ ਜਿਹੜੀ ਆ ਉਰੇ ਦੁਕਾਨ ਜੀ ਨਹੀਂ ਹੈਗੀ ਪੈਂਚਰਾਂ ਵਾਲੀ, ਇਹ ਵੀ ਬੰਦ ਤੀ ਯਾਰ।
ਹਾਂ ਹਾਂ ਹਾਂ।
ਮੈਂ ਚੱਲ ਤੈਨੂੰ ਫੋਨ ਕਰ ਲਈਏ।
ਉਹ ਯਾਰ ਅੱਧੀ ਰਾਤ ਨੂੰ ਕਿਹੜੀ ਦੁਕਾਨ ਖੁੱਲੀ ਹੋਊਗੀ, ਤੁਸੀਂ ਆਪ ਸਿਆਣੇ ਆ।
ਉਹ ਯਾਰ ਪਤਾ ਗੱਲ ਕਿਆ ਹੋਈ, ਉਹ ਬਾਈ ਚਲਾ ਰਿਹਾ ਤਾਂ ਗੱਡੀ, ਕੱਦੀ ਥੱਕਿਆ ਵਾ ਤਾਂ ਇਹ ਹੈ ਨਾ, ਮੈਂ ਸੋਚਿਆ ਚੱਲ ਮੈਂ ਗੱਡੀ ਫੜ ਲੈਂਦਾ।
ਹਾਂ
ਉਹ ਸਾਲੀ ਥੋੜਾ ਜਿਹਾ ਸਾਈਡ 'ਤੇ ਵੱਟੇ ਕਰੇ ਵੇ, ਸੜਕ ਬਣਦੀ ਆ ਆਪਣੀ ਟਿਊਬ ਵਾਲੀ ਹਨਾ, ਓਏ ਉੱਥੇ ਹੋ ਗਈ ਫਿਰ ਨਾਲੇ ਗੱਡੀ
ਹਾਂ, ਤਾਂ ਕਰਕੇ ਹੋ ਗਿਆ ਪੈਂਚਰ।
ਕਿੱਲ ਘੁਸ ਗਈ ਹੋਣੀ ਗੱਡੀ ਦੇ, ਕਿੱਲ ਘੁਸ ਗਈ
ਵੀ।
ਹਾਂ
ਹੋਊਗੀ।
ਹਾਂ,
ਚੱਲ ਕੋਈ ਨਹੀਂ, ਆਪਣਾ ਹੀ ਘਰ ਹੈ। ਉਹ ਚੁੱਪ ਕਰ ਜਾ, ਉਹ ਨਵਾਂ ਲਿਆਂਦਾ ਤਾ।
ਉਹ ਆ ਕੁੱਤਾ ਬਣਾ।
ਚੱਲ ਛੱਡੋ, ਤੁਸੀਂ ਮੇਰੀ ਗੱਲ ਸੁਣੋ, ਪਾਣੀ ਪੂਣੀ ਲਿਆਨਾ ਮੈਂ।
ਅੱਛਾ
ਲਿਆ ਯਾਰ, ਪਾਣੀ ਲਿਆ ਯਾਰ, ਗਰਮ ਗਰਮੀ
ਪਾਣੀ ਪੂਣੀ ਚਾਹ ਚੂ।
ਆ ਜਾ
ਆ। ਕੁੱਤਾ ਕਿੱਥੇ ਤੇ ਲਿਆਂਦਾ ਇਹ?
ਉਹ ਇਹਦਾ ਬਾਤ ਤੂੰ ਛੱਡ, ਪੁੱਛਣਾ ਯਾਰ ਇਹਦਾ।
ਹਾਂ,
ਪਾਣੀ ਚਾਹ ਚੂ ਲਿਆਵਾਂ ਠੰਡਾ ਠੁੰਡਾ?
ਪਾਣੀ ਪਿਲਾ ਦੇ ਯਾਰ ਇਹਨੂੰ, ਪਾਣੀ ਪਿਲਾ ਦੇ।
ਐ ਕਰ, ਪਾਣੀ ਪਿਲਾ ਦੇ ਯਾਰ, ਥੱਕੇ ਵੇ ਆ।
ਚੱਲ ਮੈਂ ਪਾਣੀ ਲਿਆਨਾ, ਤੁਸੀਂ ਬੈਠੋ ਇੰਨੇ।
ਹੋਰ ਯਾਰ,
ਠੀਕ ਨਹੀਂ
ਬਈ ਕਿਆ ਕਰੀਏ ਯਾਰ ਹੁਣ?
ਉਹ ਕਰਨਾ ਪੈਣਾ ਹੁਣ ਕੁਛ ਨਾ ਕੁਛ।
ਅੱਛਾ,
ਲਾਹੌਰ।
ਕੁੱਤਾ ਬੜਾ ਘੈਂਟ ਹੈ, ਜਿਹਾ ਲਿਆਉਣਾ ਪੈਣਾ।
ਉਹ ਬਾਈ ਕਿਆ ਨਾਮ ਇਹਦਾ ਰੱਖਿਆ ਤੁਸੀਂ ਨੇ?
ਬਾਈ, ਨਾਮ ਨਹੀਂ ਹੁਣ ਤੱਕ ਧਾਰ ਹੋਇਆ ਇਹਦਾ, ਆਹੀ ਤਾਂ ਸਾਲਾ ਫੁੱਦੂ ਕੰਮ ਹੋਇਆ ਪਿਆ।
ਨਾਮ ਨਹੀਂ ਧਰ ਹੋਇਆ, ਹੱਦ ਹੈ।
ਲਾ ਅਸੀਂ ਧਰ ਦਿੰਦੇ ਆ।
ਇਹਦਾ ਨਾਮ ਕੰਮ ਕਰੋ, ਇਹਦਾ ਨਾਮ ਚਮਲਿੰਗਾ ਰੱਖ ਦੋ, ਚਮਲਿੰਗਾ।
ਉਹ ਯਾਰ ਬਾਈ ਮਾਸੀ ਦੇ ਪਿੰਡ ਚੱਲੀਏ, ਅੱਧਾ ਕੁ ਘੰਟੇ ਦਾ ਰਾਹ ਏ।
ਉਹ ਛੱਡ, ਤੈਨੂੰ ਪਤਾ ਹੈਗਾ ਮਾਸੜ ਦਾ।
ਉਹ ਯਾਰ ਕਿਤੇ ਨਹੀਂ ਮਿਲੇ ਆਉਂਗੇ, ਨਾਲੇ ਪੰਪ ਚ ਆ ਜਾਂਦੇ ਆ ਜੇ, ਗੱਡੀ ਦਿਖਾਉਂਗੇ ਨਾਲੇ ਆਪਣੀ।
ਛੱਡ ਪਰਾਂ ਜ਼ਿਆਦਾ ਯਾਰ। ਨਹੀਂ ਨਹੀਂ,
ਉਹ ਲੋ ਬਾਈ, ਪਾਣੀ ਪੀਓ ਯਾਰ ਤੁਸੀਂ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਉਹ ਤਾਂ ਮੈਨੂੰ ਇਹਨੇ ਦੱਸਤਾ ਬਈ ਤੇਰਾ ਪਿੰਡ ਹੈ। ਨਹੀਂ ਨਾ
ਉਹ ਵੀ ਯਾਰ ਟਾਈਮ ਪਾਇਆ ਲੱਗ ਗਿਆ ਜਿਹੜਾ ਬੋਰਡ ਜਿਹਾ ਲੱਗਿਆ ਵਾ, ਇਹ ਮੈਨੂੰ ਯਾਦ ਆ ਕੁਦਰਤੀ ਹਨਾ।
ਹਾਂ,
ਮੈਂ ਕਿਹਾ ਚੱਲ ਯਾਰ ਆਹੀ ਪਿੰਡ ਹੈ ਹਨਾ। ਫਿਰ ਉਹ ਵੀ ਟਾਈਮ ਪਾ ਪੈਂਚਰ ਜੇ ਹੋਈ ਯਾਨੀ ਕਿ ਦੁਕਾਨ ਕੋਲੇ।
ਆਹੋ, ਪੈਂਚਰ ਹੋਇਆ ਵਾ ਤਾਂ ਪਿੰਡ ਪਤਾ ਲੱਗ ਗਿਆ, ਨਹੀਂ ਤੁਸੀਂ ਕਿੱਥੇ ਧੱਕੇ ਖਾਂਦੇ ਰਾਤ ਨੂੰ।
ਹੋਰ ਯਾਰ
ਆਹ ਤਾਂ ਹੈ ਯਾਰ, ਕਦੇ ਊਂ ਤਾਂ ਮਹਾਂ ਕਿਤੇ ਆਇਆ ਗਿਆ ਨਹੀਂ ਹੈਗਾ,
ਉਹ ਕਿੱਥੇ ਵੱਜਦਾ ਕੰਮ ਕਾਰ ਹੀ ਨਹੀਂ ਬਾਈ।
ਚੱਲ ਇਹ ਵੀ ਬਹਾਨਾ ਹੀ ਦਾ ਮਿਲਣ ਦਾ।
ਹਾਂ, ਚੱਲ ਕੋਈ ਨਹੀਂ,
ਬਹਾਨਾ ਹੀ ਤਾਂ ਮਿਲਣੇ ਦਾ ਇੱਕ।
ਹੋਰ
ਬਾਕੀ ਮੈਂ ਰੋਟੀ ਬਣਵਾਉਂਦਾ ਕਹਿ ਕੇ।
ਓਏ ਨਾ ਨਾ ਬਾਈ, ਖਾ ਕੇ ਆਏ ਯਾਰ ਅਸੀਂ ਰੋਟੀ, ਆਹ ਕੰਮ ਨਾ ਕਰ।
ਉਹ ਨਾ ਨਾ ਓਏ ਪਤਾ ਕਿਆ ਗੱਲ ਹੋ ਗਈ, ਅਸੀਂ ਅੱਜ ਨੈਣਾ ਦੇਵੀ ਮੱਥਾ ਟੇਕਣ ਲੰਘ ਗਏ, ਤਾਂ ਕਰਕੇ ਥੱਕੇ ਵੇ ਆ ਥੋੜਾ ਜਿਹਾ ਨਾ।
ਅੱਛਾ,
ਰੋਟੀ ਰੂਟੀ ਅਸੀਂ ਢਾਬੇ 'ਚ ਖਾ ਲਈ ਤੀ।
ਚੱਲ ਤੁਸੀਂ ਫਿਰ ਉਰੀ ਪਓ ਯਾਰ, ਤੁਸੀਂ ਸਵੇਰ ਨੂੰ ਲੰਘ ਜਾਓ ਤੜਕੇ।
ਉਹ ਨਾ ਨਾ ਤੈਨੂੰ ਕਾਹਨੂੰ ਟੈਨਸ਼ਨ ਲੈਣੀ।
ਜਿੱਥੇ 1.5 ਘੰਟਾ ਲੱਗਦਾ ਉੱਥੇ 2.5 ਘੰਟੇ ਲੱਗੇ, ਦੇਖ ਲੈ ਅੱਜ
ਹੋਰ ਹਾਂ
ਟ੍ਰੈਫਿਕ ਕਰਕੇ ਹੋ ਗਿਆ ਹੋਣਾ।
ਬਸ ਟ੍ਰੈਫਿਕ ਦਾ ਤੈਨੂੰ ਪਤਾ ਤਾਂ ਹੈਗਾ, ਪੀ ਪੀ ਪੈ ਪੈ ਜਦ ਦਾ ਸਾਲਾ ਓਵਰ ਬ੍ਰਿਜ ਜਿਹਾ ਬਣਿਆ ਏ, ਬਾਈ ਇਹਦੇ
ਹਾਂ,
ਥੋੜਾ ਜਿਹਾ ਘਟਿਆ, ਥੋੜਾ ਜਿਹਾ ਕੰਮ,
ਕਰਕੇ ਕੰਮ ਖਰਾਬ ਹੋਇਆ।
ਚੱਲ ਕੋਈ ਨਹੀਂ,
ਤਾਂ ਵੀ ਭੀੜ ਦੁੱਗਣੀ ਵੱਧ ਰਹੀ ਹੈ।
ਕੋਈ ਨਾ ਕੋਈ ਨਾ, ਚੱਲ।
ਹੋਰ ਕਣਕਾਂ ਕਿਵੇਂ ਐ?
ਕਣਕ ਲਾਈ ਵੀ ਹੈ ਬਾਡੀ ਪਰ ਬਾਈ।
ਚੱਲ ਵਧੀਆ ਯਾਰ, ਸਾਡੇ ਤਾਂ ਭਈਏ ਨਹੀਂ ਮਿਲਣਾ ਚਾਹ ਰਹੇ।
ਰਹਿ ਨਾ ਨਾ, ਰਹਿ ਗਿਆ ਆਪਣੇ 6 5-4 ਕਿੱਲੇ ਰਹਿ ਗਏ, ਬਾਕੀ ਤਾਂ
ਐਤਕੀ ਭਈਏ ਹੀ ਨਹੀਂ ਮਿਲ ਰਹੇ, ਲੇਬਰ ਹੀ ਨਹੀਂ ਮਿਲ ਰਹੀ, ਪਤਾ ਨਹੀਂ ਕਿੱਧਰ ਲੰਘ ਗਈ।
ਹੋਰ
ਬਸ ਪਤਾ ਹੀ ਆ ਤੈਨੂੰ ਯਾਰ।
ਅਸੀਂ ਨੇ ਤਿੰਨ ਕੰਬਾਈਨਾਂ ਵਾਲਿਆਂ ਨਾਲ ਗੱਲ ਕਰੀ, ਕਹਿੰਦੇ ਸਾਡੀਆਂ ਤਾਂ ਬੁੱਕਾਂ ਜੀ ਕੰਬਾਈਨਾਂ।
ਹੂੰ ਹੂੰ
ਉਹ ਬਈਆਂ ਵਾਲਿਆਂ ਨੂੰ ਵੀ ਪੁੱਛਿਆ, ਬਈਏ ਨਾਲ ਦੇ ਪਿੰਡ 'ਚ ਐ, ਆਪਣੇ ਪਿੰਡ 'ਚ ਇੱਕ ਆਏ ਵੇ ਆ, ਉਹ ਬਾਈ ਥੱਕੇ ਵੇ ਆ, ਆਪਣਾ ਕੰਮ ਕਰੀ ਜਾਂਦੇ ਆ।
ਚੱਲ
ਚੱਲ ਇਹ ਤਾਂ ਗੱਲਾਂ ਹੁੰਦੀਆਂ ਰਹਿਣੀਆਂ ਹਨਾ। ਆ ਪੰਪ ਹੈਗਾ ਆਪਣੇ ਕੋਲ?
ਪੰਪ ਹੋਊਗਾ ਬਾਈ, ਹਾਂ ਪੰਪ ਗੱਡੀ 'ਚ ਪਿਆ ਹੋਊਗਾ ਪੰਪ।
ਪੰਪ ਦਾ ਕਰਦੇ ਯਾਰ ਬਾਈ।
ਐ ਕਰ ਓ ਯਾਰ
ਪਰ ਤੁਸੀਂ ਯਾਰ ਰਾਤ ਨੂੰ ਯਾਰ ਨਾ ਹੀ ਜਾਓ, ਮੈਂ ਤੁਹਾਨੂੰ ਐਂ ਸਲਾਹ ਦਿੰਦਾ ਭਾਈ।
ਓ ਯਾਰ ਬਾਈ ਸਾਨੂੰ ਜਾਣ ਦੇ।
ਉਹ ਕੋਈ ਨਹੀਂ, ਅਸੀਂ ਲੰਘ ਜਾਣਾ ਯਾਰ। ਹੁਣ ਦੇਖ ਜੇ ਮਾਸੀ ਕੋਲ ਜੀ ਕਰਿਆ ਵੀ ਜਾਣਾ ਏ, ਅੱਧੇ ਘੰਟੇ ਦਾ ਰਸਤਾ ਏ, ਨਹੀਂ ਘਰਾਂ ਜਾਣਾ ਘੰਟੇ ਦਾ ਰਸਤਾ।
ਚੱਲ ਕੋਈ ਨਹੀਂ, ਫਿਰ ਆਓ
ਸਵੇਰ ਨੂੰ ਕਣਕ ਵਾਲੇ ਲਾਏ ਵੇ, ਤੈਨੂੰ ਪਤਾ ਹੀ ਆ।
ਹੋਰ ਚੱਲ ਚੱਲਦੇ ਫਿਰ ਆ ਜਾ।
ਆਓ, ਫਿਰ ਮੈਂ ਪੰਪ ਦੇ ਦਿੰਦਾ ਤੁਹਾਨੂੰ। ਚਲੋ। ਕਿਹਦਾ ਆ ਗਿਆ ਫੋਨ? 12 ਵਜੇ ਪਏ ਆ। ਹੈਲੋ।
ਹੈਲੋ ਹੈਲੋ hello ਹੈਲੋ, ਉਹ ਬਾਈ ਕਾਹਨੂੰ ਪਹੁੰਚੇ ਯਾਰ, ਸਾਡੇ ਤਾਂ ਗੱਡੀ ਪਲਟ ਗਈ।
ਹਾਂ ਬਾਈ, ਪਹੁੰਚ ਗਿਆ। ਹੈਂ?
ਗੱਡੀ ਪਲਟ ਗਈ ਸਾਡੀ ਯਾਰ, ਸਾਰੀ ਫੁੱਟ ਗਈ ਗੱਡੀ, ਪੁੱਠੀ ਹੋਈ ਪਈ ਆ ਗੱਡੀ ਸਾਡੀ।
ਕਿੱਥੇ?
ਆ ਤੇਰਾ ਪਿੰਡ 'ਚ ਜਿਹੜਾ ਕ੍ਰੋਸ ਕਰਦੇ ਆ, ਐਸੇ ਬਰੋਟਾ ਜਿਹਾ ਨਹੀਂ ਹੈਗਾ ਜਿਹੜੇ ਸੁੰਨੀ ਜੀ ਸੜਕ ਜਾਂਦੀ ਆ।
ਯਾਰ ਬਾਈ, ਮੈਂ ਕਹਿ ਤਾਂ ਰਿਹਾ ਤਾ ਵੀ ਰੁਕ ਜਾਓ ਤੁਸੀਂ।
ਉਹ ਯਾਰ ਬਾਈ ਸਾਨੂੰ ਵੀ ਨਹੀਂ ਪਤਾ ਲੱਗਿਆ। ਉਹ ਮੈਂ ਯਾਰ ਇਹਨੂੰ ਹੈਪੀ ਨੂੰ ਕਿਹਾ ਵੀ ਮੈਂ
ਚੱਲ ਕੋਈ ਨਾ, ਹੁਣ ਜੋ ਹੋ ਗਿਆ, ਮੈਂ ਹੁਣ ਕਿਆ ਕਰਾਂ ਹੁਣ ਮੈਂ?
ਉਹ ਬਾਈ ਯਾਰ ਛੇਤੀ ਆ ਯਾਰ ਤੂੰ। ਮੈਂ ਹੈਪੀ ਨੂੰ ਵੀ ਕਿਹਾ ਬਈ ਯਾਰ ਤੂੰ ਆਹ ਨਾ ਕਰ, ਉਹ ਅੱਗੇ ਨਾ ਰੋਡ ਪਰ ਜਾਂਦੇ ਜਾਂਦੇ ਇੱਕ ਦੀਵਾ ਜਿਹਾ ਬਲਦਾ ਤਾ, ਮੈਂ ਕਿਹਾ ਸਾਈਡ ਨੂੰ ਕੱਢ ਲੈ, ਕਹਿੰਦਾ ਨਹੀਂ, ਕਹਿੰਦਾ ਕੋਈ ਕੁਛ ਨਹੀਂ ਹੁੰਦਾ। ਉਹ ਗੱਡੀ ਪਲਟ ਗਈ ਬਾਈ।
ਚੱਲ ਕੋਈ ਨਹੀਂ ਬਾਈ, ਮੈਂ ਪਹੁੰਚਦਾ ਫਿਰ ਛੇਤੀ, ਟਾਈਮ ਨਾ ਖਰਾਬ, ਮੈਂ ਪਹੁੰਚਦਾ ਤੇਰੇ ਕੋਲ।
ਛੇਤੀ ਆ ਯਾਰ, ਆਹ ਤੇਰਾ ਪਿੰਡ ਜਿੱਥੇ ਖਤਮ ਹੁੰਦਾ ਨਾ ਉੱਥੇ ਆ ਯਾਰ ਬਾਈ, ਛੇਤੀ ਆ।
5 ਮਿੰਟ 'ਚ ਪਹੁੰਚਦਾ ਤੇਰੇ ਕੋਲ ਮੈਂ।
ਹਾਂ, ਨਾਲੇ ਮਾੜਾ ਜਿਹਾ ਰੱਸਾ ਰੁੱਸਾ ਵੀ ਲਿਆਈ ਜਾਂਦਾ ਹੋਇਆ।
ਲਿਆ ਨਾਲ
ਆ ਜਾ ਯਾਰ, ਛੇਤੀ ਆ ਬਾਈ।
ਲੈ, ਇਹਦਾ ਹੀ ਸਿਆਪਾ ਛੇੜਤਾ ਯਾਰ। ਮੈਂ ਨਾਲੇ ਕਹਿੰਦਾ ਤਾ ਇਹਨਾਂ ਨੂੰ।
ਕੀ ਬੋਲ।
ਉਹ ਥੋਡੀ ਦੀ ਓਏ, ਉਰੇ ਤਾਂ ਕੋਈ ਵੀ ਨਹੀਂ ਹੈਗਾ। ਮੈਨੂੰ ਫੋਨ ਤਾਂ ਆਇਆ ਤਾਂ ਹੁਣੇ ਵੀ ਗੱਡੀ ਪਲਟ ਗਈ। Hey Siri, call Gullu. ਹੈਂ, ਫੋਨ ਨਹੀਂ ਚੱਕਦਾ। Hey Siri, call Gullu.
Calling Gulu.
ਯਾਰ ਲੈ, ਲੋਕ ਆਪੇ ਫੋਨ ਕਰਕੇ ਆਪੇ ਨਹੀਂ ਚੱਕਦੇ। ਚੱਲ ਦੂਜੇ ਨੂੰ ਫੋਨ ਲਾ ਕੇ ਦੇਖਦਾ। Hey Siri, call Shinda.
Calling Shinda.
ਉਹ ਤੂੰ ਤਾਂ ਚੱਕ ਲੈ ਬਾਈ। ਉਹ ਚੱਕ ਲਿਆ। ਹੈਲੋ।
ਹਾਂ ਬਾਈ।
ਉਹ ਬਾਈ, ਕਿੱਥੇ ਖੜੀ ਗੱਡੀ ਤੁਹਾਡੀ ਪਲਟੀ ਵੀ?
ਉਹ ਕਿਆ ਹੋ ਗਿਆ ਤੈਨੂੰ?
ਹੈਂ? ਉਹ ਯਾਰ ਬਾਈ, ਤੇਰਾ ਫੋਨ ਆਇਆ ਤਾਂ ਹੁਣੇ ਵੀ ਗੱਡੀ ਪਲਟ ਗਈ ਮੇਰੀ।
ਉਹ ਹੱਦ ਕਰੀ ਜਾਂਦਾ ਬਾਈ, ਸਾਨੂੰ ਪਹੁੰਚੇ ਨੂੰ 2-3 ਘੰਟੇ ਹੋ ਗਏ।
2-3 ਘੰਟੇ ਹੋ ਗਏ?
ਲਾਹੌਰ ਯਾਰ, ਤੈਨੂੰ ਕਿਆ ਹੋ ਗਿਆ? ਉਹੀ ਨੀਂਦ ਨੂੰਦ ਚ ਤਾਂ ਨਹੀਂ ਬੋਲੀ ਜਾਂਦਾ ਕਿਤੇ?
ਉਹ ਯਾਰ ਬਾਈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕਮਾਲ ਹੈ।
ਚੱਲ ਠੀਕ ਹੈ ਫਿਰ। ਯਾਰ ਫੋਨ ਤਾਂ ਮੈਨੂੰ ਆਇਆ ਤਾਂ ਯਾਰ, ਕਾਲ ਲਿਸਟ ਚੈੱਕ ਕਰਦਾ ਇੱਕ ਮਿੰਟ। ਉਹ ਕਾਲ ਤਾਂ ਕਿਸੇ ਦੀ ਆਈ ਹੋਈ ਨਹੀਂ ਹੈਗੀ। ਉਹ ਫਿਰ ਫੋਨ ਕਿਹਨੇ ਕਰਤਾ ਮੈਨੂੰ? ਨਾਲੇ ਉਹਨਾਂ ਨੂੰ ਤਾਂ ਪਹੁੰਚਣ 2-3 ਘੰਟੇ ਹੋ ਗਏ। ਬਾਈ, ਗੜਬੜ ਲੱਗਦੀ ਹੈ ਕੋਈ।